ਸਤਿ ਸ਼੍ਰੀ ਅਕਾਲ ਜੀ ਦੋਸਤੋ। ਓਯੋ ਹੋਟਲ ਦੇਖ ਕੇ ਲੋਕਾਂ ਦੇ ਮਨ 'ਚ ਆਈ ਜਾਂਦਾ ਵੀ ਜੁਗਾੜੀ ਸਿਸਟਮ ਵਾਲਾ ਹੋਣਾ। ਜੁਗਾੜੀ ਸਿਸਟਮ ਪੰਜਾਬੀ ਖੂਬ ਸਮਝਦੇ ਨੇ ਵੀ ਆਮ ਤੌਰ 'ਤੇ ਜਾਂਦੀ ਉੱਥੇ ਅਨਮੈਰਿਡ ਕਪਲ ਨੇ ਅਤੇ ਆਪਦੀ ਰਾਸਲੀਲਾ ਕਰੀ, 2 ਘੰਟੇ ਘੰਟੇ ਵਾਸਤੇ ਰੂਮ ਲਿਆ, 500 ਹਜ਼ਾਰ ਜੋ ਰੇਟ ਚੱਲਦਾ, ਉਦੋਂ ਬਾਅਦ ਦੇ ਵਿੱਚ ਚਲੋ ਜੀ ਅੱਗੇ ਵਧੋ। ਹੁਣ ਇਸ ਚੀਜ਼ ਨੂੰ ਲੈ ਕੇ ਓਯੋ ਨੇ ਮੇਰਠ ਤੋਂ ਇਹਦੀ ਸ਼ੁਰੂਆਤ ਕਰੀ ਹੈ ਕਿ ਮੇਰਠ ਦੇ ਵਿੱਚ ਅਸੀਂ ਪਹਿਲਾਂ ਸ਼ੁਰੂ ਕਰਾਂਗੇ ਜੀ। ਉੱਥੇ ਸਮਾਜਿਕਤਾ ਅਤੇ ਕਾਨੂੰਨ ਦੇ ਉੱਥੇ ਦੇ ਡਿਸਟ੍ਰਿਕਟ ਕਾਨੂੰਨ ਦੇ ਤਹਿਤ ਉਹਨਾਂ ਨੇ ਗੱਲ ਕਹੀ ਹੈ ਕਿ ਅਨਮੈਰਿਡ ਕਪਲ ਨੂੰ ਜਿਹੜਾ ਨਹੀਂ ਮਿਲੂਗੀ, ਉੱਥੇ ਐਂਟਰੀ ਨਹੀਂ ਮਿਲੂਗੀ। ਹੁਣ ਓਯੋ ਦੀ ਦੇਖਿਆ ਜਾਵੇ ਸਕੀਮ ਚੱਲੀ ਕਿਉਂ ਸੀ ਓਯੋ ਵਾਲੇ? ਹਾਲਾਂਕਿ ਕਮਰੇ ਦਾ ਇਹ ਨਹੀਂ ਹੈਗਾ ਵੀ ਪਹਿਲਾਂ ਜਿਹੜੇ ਪੁੱਠੇ ਕੰਮ ਕਰਨ ਵਾਲੇ ਜਿਹੜੇ ਜੋੜੇ ਸੀਗੇ, ਉਹ ਪਹਿਲਾਂ ਹੋਟਲ ਨਹੀਂ ਲੈਂਦੇ ਸੀ, ਰੂਮ ਨਹੀਂ ਲੈਂਦੇ ਸੀ ਜਾਂ ਕਿਤੋਂ ਪ੍ਰਬੰਧ ਨਹੀਂ ਸੀ ਕਰਦੇ। ਇਹ ਸਿਸਟਮ ਚੱਲਦਾ ਆਇਆ, ਚੱਲਦਾ ਹੈ ਅਤੇ ਚੱਲਦਾ ਮੈਨੂੰ ਲੱਗਦਾ ਅੱਗੇ ਨੂੰ ਵੀ ਰਹੂਗਾ, ਕਿਉਂਕਿ ਇੰਨਾ ਜ਼ਿਆਦਾ ਹੁਣ ਤਾਂ ਲਿਵ ਇਨ ਵਾਲਾ ਕੰਮ ਚੱਲ ਪਿਆ, ਉਹ ਤੋਂ ਇੱਕ ਸਟੈਪ ਅੱਗੇ ਆ, ਹੁਣ ਤਾਂ ਪੱਕਾ ਹੀ ਪ੍ਰਬੰਧ ਕਰਦੇ ਨੇਗੇ, ਉਹ ਵੀ ਕਈ ਕਈ ਦਿਨਾਂ ਦਾ। ਅਤੇ ਇਹ ਤਾਂ ਫਿਰ ਵੀ ਜੇ ਕਿਹਾ ਜਾਵੇ ਘੰਟੇ 2 ਘੰਟੇ ਵਾਲੀ ਕਹਾਣੀ ਸੀ। ਹੁਣ ਓਯੋ ਨੂੰ ਲੈ ਕੇ ਹਰੇਕ ਬੰਦਾ ਮਜ਼ਾਕ ਉਡਾਉਂਦਾ ਸੀ ਵੀ ਓਯੋ ਰੂਮ 'ਚ ਚੱਲੇ ਹੋ। ਓਯੋ ਰੂਮ ਦਾ ਭਾਵ ਇਹੀ ਸੀ ਵੀ ਜਿਹੜੇ ਲੋਕਾਂ ਦੇ ਜਿਹੜੇ ਹੋਟਲਸ ਦੀ ਕੋਲੈਬੋਰੇਸ਼ਨ ਸੀ, ਪੰਜਾਬ 'ਚ ਤਾਂ ਬਹੁਤ ਜਗ੍ਹਾ 'ਤੇ ਇਹੋ ਜਿਹੀ ਚੀਜ਼ ਦੇਖੀ ਹੈ ਵੀ ਜਿਹੜੇ ਚਲੋ ਵਿਚਾਰਿਆਂ ਦਾ ਨਹੀਂ ਖਰਚਾ ਪਾਣੀ ਨਿਕਲਦਾ ਸੀ, ਉਹਨਾਂ ਨੇ ਤਾਂ ਓਯੋ 'ਚ ਹਜੇ ਵੀ ਰਜਿਸਟ੍ਰੇਸ਼ਨ ਰੱਖੀ ਹੋਈ ਆ। ਜ਼ਿਆਦਾਤਰ ਹੋਟਲਾਂ ਨੇ ਓਯੋ ਤੋਂ ਆਪਦਾ ਜਿਹੜੀ ਰਜਿਸਟ੍ਰੇਸ਼ਨ ਤੀ ਉਹ ਹਟਾ ਲਈ ਸੀ, ਯਾਨੀ ਕਿ ਹੋਟਲ ਨੇ ਜਿਹੜੇ ਉਹ ਟਾਈ ਅਪ 'ਚ ਹੁਣ ਜ਼ਿਆਦਾਤਰ ਨਹੀਂ ਹੈਗੇ, ਚੰਗੇ ਹੋਟਲ ਨੇ ਜਿਹੜੇ। ਹੁਣ ਉਹ ਜਿਹੜੇ ਹੈਗੇ ਨੇ, ਇਹਦਾ ਮਤਲਬ ਇਹ ਨਹੀਂ ਵੀ ਉਹ ਚੰਗੇ ਨਹੀਂ ਹੈਗੇ, ਚੰਗੇ ਹੈਗੇ ਨੇਗੇ, ਪਰ ਲੋਕ ਉਹਨੂੰ ਮਾੜੀ ਨਜ਼ਰ ਨਾਲ ਦੇਖਦੇ ਨੇ, ਇਹ 'ਚ ਕੋਈ ਦੋ ਰਾਏ ਨਹੀਂ। ਹੁਣ ਇਸੇ ਚੀਜ਼ ਨੂੰ ਲੈ ਕੇ ਓਯੋ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹ ਇੱਕ ਮੀਡੀਆ ਰਿਪੋਰਟ ਪੜ੍ਹ ਰਿਹਾ ਤੇ ਉਹ ਜੋ PTI ਨੂੰ ਉਹਨਾਂ ਨੇ ਕਿਹਾ, ਕਹਿੰਦੇ ਛਵੀ ਸੁਧਾਰਨ ਦਾ ਵੀ ਇੱਕ ਸਟੈਪ ਸਾਡਾ ਹੈਗਾ। ਦੂਜੇ ਪਾਸੇ ਇਹ ਵੀ ਹੈ ਵੀ ਜਿਹੜੇ ਓਯੋ ਰੂਮ ਨੂੰ ਲੈ ਕੇ ਲੋਕਾਂ ਦੀ ਧਾਰਨਾ ਬਣੀ ਆ, ਉਹਨੂੰ ਬਦਲਿਆ ਜਾਵੇ। ਜੇਕਰ ਇਹ ਸਕਸੈਸਫੁਲੀ ਉੱਥੇ ਰਹਿੰਦਾ ਤਾਂ ਉਦੋਂ ਬਾਅਦ ਦੇ ਵਿੱਚ ਬਾਕੀ ਪੂਰੇ ਦੇਸ਼ 'ਚ ਵੀ ਕਹਿੰਦੇ ਅਸੀਂ ਲਾਗੂ ਕਰ ਦਾਂਗੇ। ਪਰ ਗੱਲ ਇਹ ਹੈ ਵੀ ਓਯੋ ਵਾਲੇ ਦਾ ਗਾਹਕ ਹੀ ਮੈਕਸੀਮਮ ਗਾਹਕ ਜਿਹੜੀ ਪਰਸੈਂਟੇਜ ਮੈਨੂੰ ਲੱਗਦਾ ਵੀ 80 ਤੋਂ 90% ਹੈ, ਉਹ ਇਹੀ ਹੈ ਵੀ ਅਗਲੇ ਨੂੰ ਇੱਕ ਤਾਂ ਬੁੱਕ ਕਰਨਾ ਸੌਖਾ, ਦੂਜੀ ਗੱਲ ਇਹ ਹੈ ਵੀ ਉਹਦੇ 'ਚ ਕੋਈ ਪੁੱਛਦਾ ਕਿਛਦਾ ਹੈ ਨਹੀਂ, ਬੁਕਿੰਗ ਪਹਿਲਾਂ ਹੀ ਕਰਾ ਕੇ ਜਾਂਦਾ। ਹੁਣ ਰੇਟਸ ਦਾ ਵੀ ਬਹੁਤ ਵੱਡਾ ਤੌਰ ਦੇ ਉੱਤੇ, ਕਿਉਂਕਿ ਓਯੋ ਵਾਲਿਆਂ ਨੇ ਜਦੋਂ ਪਲੇਟਫਾਰਮ ਦਿੱਤਾ, ਇਹ ਵੀ ਕੋਈ ਨੋ ਡਾਊਟ ਕਿ ਰੇਟ ਵੀ ਉੱਥੇ ਚੰਗੇ ਲੋਕਾਂ ਨੂੰ ਮਿਲੇ ਨੇ ਜਿਹੜੇ ਜੈਨੂਅਨ ਤੌਰ 'ਤੇ ਵੀ ਲੈਂਦੇ ਨੇ। ਪਰ ਗੱਲ ਤਾਂ ਇਹ ਹੈ ਵੀ ਇਹ ਜੁਗਾੜੀ ਸਿਸਟਮ ਥੋੜ੍ਹਾ ਰੁਕ ਜੂਗਾ। ਜੁਗਾੜੀ ਸਿਸਟਮ ਦਾ ਕੀ ਲੱਗਦਾ ਤੁਹਾਨੂੰ? ਹੋਟਲਾਂ ਵਾਲਿਆਂ ਦੇ ਆਮ ਤੌਰ 'ਤੇ ਸੈਟਿੰਗਾਂ ਚੰਗੀਆਂ ਚੱਲਦੀਆਂ ਨੇ ਉਹਨਾਂ ਦੀਆਂ, ਓਯੋ ਨਹੀਂ ਤਾਂ ਸਿੱਧਾ ਅਗਲਾ ਲੈ ਲਿਆ ਕਰੂਗਾ। ਜਿਹੜੇ ਹੋਟਲ ਓਯੋ 'ਚ ਰਜਿਸਟਰ ਹੈਗੇ ਨੇ, ਜਿੱਥੇ ਅਗਲੇ ਨੂੰ ਪਤਾ ਵੀ ਪੁੱਠੇ ਕੰਮ ਹੁੰਦੇ ਨੇ, ਜਿਹੜਾ ਤਾਂ ਜੈਨੂਅਨ ਆ ਦੇਖੋ ਉਹ ਤਾਂ ਓਯੋ ਦੇ ਰਜਿਸਟ੍ਰੇਸ਼ਨ ਦੇ ਬਾਵਜੂਦ ਵੀ ਪਤਾ ਵੀ ਇਹ ਜੈਨੂਅਨ ਹੈ। ਜਿਹੜੇ ਜੈਨੂਅਨ ਨਹੀਂ ਹੈ, ਜਿਨ੍ਹਾਂ ਨੂੰ ਜੈਨੂਅਨ ਨਹੀਂ ਕਿ ਕਹਿ ਦਿੰਦੇ ਅਸੀਂ, ਚਲੋ ਵੈਸੇ ਤਾਂ ਕਾਨੂੰਨੀ ਤੌਰ 'ਤੇ ਉਹ ਵੀ ਜੈਨੂਅਨ ਨੇਗੇ, ਕਿਉਂਕਿ ਕਾਨੂੰਨ ਸਾਨੂੰ ਇਸ ਚੀਜ਼ ਦੀ ਇਜਾਜ਼ਤ ਦਿੰਦਾ। ਪਰ ਦੂਜੇ ਪਾਸੇ ਗੱਲ ਇਹ ਹੈ ਵੀ ਫਿਰ ਕਿਹੜਾ ਓਯੋ ਵਾਲਿਆਂ ਦੇ ਇਸ ਫੈਸਲੇ ਦੇ ਨਾਲ ਲੋਕ ਹਟ ਜਾਣਗੇ? ਜੁਗਾੜੀ ਸਿਸਟਮ ਵਾਲੇ ਤਾਂ ਆਂਢ ਗੁਆਂਢ ਤੋਂ ਬਚ ਕੇ ਆਪਦੇ ਦੋਸਤਾਂ ਮਿੱਤਰਾਂ ਤੋਂ ਚਾਬੀਆਂ ਲੈ ਕੇ ਹੁਣ ਵੀ ਨਹੀਂ ਹਟਦੇ। ਇੱਦੋਂ ਅੱਗੇ ਵੀ ਸਟੈਪ ਜਿਹੜੀ ਮੈਂ ਲਿਵ ਇਨ ਰਿਲੇਸ਼ਨਸ਼ਿਪ ਦੀ ਕਹੀ ਆ, ਉਹ ਤਾਂ ਪੱਕੀ ਰਹਿੰਦੇ ਨੇ, ਉਹ ਕਿਹੜੇ ਓਯੋ 'ਚ ਜਾਂਦੇ ਨੇ? ਇਹ ਤਾਂ ਗੱਲ ਇਹ ਹੈ ਵੀ ਆਪਦੀ ਸੋਚ ਧਾਰਨਾ ਬਦਲਣੀ ਪਊਗੀ, ਕਿਉਂਕਿ ਇਹ ਸਿਸਟਮ ਤਾਂ ਬੰਦ ਨਹੀਂ ਹੁੰਦਾ। ਹੁਣ ਇਸੇ ਚੀਜ਼ ਨੂੰ ਲੈ ਕੇ ਜਦੋਂ ਅਸੀਂ ਕਹਿੰਦੇ ਆ ਵੀ ਸਵਾਲ ਚੁੱਕਦੇ ਹਾਂ, ਫਿਰ ਅਗਲੇ ਨੂੰ ਲੱਗਦਾ ਯਾਰ ਓਯੋ ਹੋਟਲ, ਹੁਣ ਓਯੋ ਵਾਲੇ ਕੀ ਦੇਖਿਆ ਜਾਵੇ ਇਹਦੇ 'ਚ ਕਿੰਨਾ ਕੀ ਕਰ ਲੈਣਗੇ ਓਯੋ ਵਾਲੇ।
ਬਾਕੀ ਓਯੋ ਨੇ ਬਦਲੀ ਆ ਤਾਂ ਓਯੋ ਐਡਾ ਵੱਡਾ ਸਟਰਕਚਰ ਹੈਗਾ ਕਿ ਲੋਕਾਂ ਦੀ ਸੋਚ ਸਮਝ ਬਦਲ ਦੂਗਾ, ਜਾਂ ਓਯੋ ਕਰਕੇ ਲੋਕ ਖਰਾਬ ਹੋਏ ਨੇ? ਕਿਸੇ ਚੀਜ਼ ਪਿੱਛੇ ਕੋਈ ਉਹ ਨਹੀਂ ਹੁੰਦਾ ਹੈਗਾ ਇਹਦੇ 'ਚ। ਠੀਕ ਹੈ ਵੀ ਇੱਕ ਚੱਲੀ ਅੱਜ ਸਾਰੇ ਸੋਸ਼ਲ ਮੀਡੀਆ ਵਾਲਿਆਂ ਨੇ ਭਰਿਆ ਪਿਆ, ਓਯੋ ਵਾਲਿਆਂ ਨੂੰ ਜੋੜਿਆਂ ਨੂੰ ਕਮਰਾ ਨਹੀਂ ਮਿਲੂਗਾ, ਛਿੱਕੂ ਨਹੀਂ ਮਿਲੂਗਾ। ਕਿਉਂ ਨਹੀਂ ਮਿਲੂ? ਹੁਣ ਜਿੰਨੇ ਮਰਜ਼ੀ ਤੁਸੀਂ ਜਿਹੜੇ ਹੋਟਲ ਕਰਦੀ ਇਸੇ ਕੰਮ 'ਤੇ ਚੱਲ ਰਹੇ ਨੇ ਵਿਚਾਰੇ, ਉਹਨਾਂ ਦੇ ਖਰਚੇ ਇਸ ਕੰਮ 'ਤੇ ਚੱਲ ਰਹੇ ਨੇ, ਉਹ ਹੁਣ ਆਖਰ ਕਾਹਦੇ ਨਾਲ ਸਿਸਟਮ ਚਲਾਉਣਗੇ? ਫਿਰ ਉਹ ਸਿੱਧੇ ਲੈ ਲਿਆ ਕਰਨਗੇ ਓਯੋ ਵਾਲਿਆਂ ਨੂੰ, ਅਗਲਾ ਕੱਢ ਕੇ ਸਾਈਡ 'ਤੇ ਮਾਰੂਗਾ। ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਵੀ ਓਯੋ ਦੇ ਬੰਦ ਕਰਨ ਨਾਲ ਤੁਹਾਨੂੰ ਕੀ ਲੱਗਦਾ ਵੀ ਇਹ ਜਿਹੜਾ ਜੁਗਾੜੀ ਸਿਸਟਮ ਆ ਬੰਦ ਹੋ ਜਾਊਗਾ, ਜਾਂ ਫਿਰ ਸੱਚੀਓ ਓਯੋ ਦਾ ਐਡਾ ਪ੍ਰਭਾਵ ਸੀਗਾ ਕਿ ਠੱਲ ਪਊਗੀ? ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਕਿ ਆਖਰ ਤੁਸੀਂ ਕੀ ਸੋਚਦੇ ਹੋ ਵੀ ਓਯੋ ਵਾਲਿਆਂ ਨੇ ਜਿਹੜੀ ਅਨਮੈਰਿਡ ਕਪਲ ਦੀ ਐਂਟਰੀ ਹੈ ਜਿਹੜੀ ਉਹ ਬੰਦ ਕਰੀ ਹੈ। ਫਿਲਹਾਲ ਇਹ ਮੇਰਠ 'ਚ ਹੈ ਕਹਿੰਦੇ, ਉਦੋਂ ਬਾਅਦ 'ਚ ਅਸੀਂ ਦੇਸ਼ 'ਤੇ ਲਾਗੂ ਕਰਾਂਗੇ ਜੇ ਸਾਡਾ ਪ੍ਰੋਗਰਾਮ ਠੀਕ ਰਿਹਾ, ਯਾਨੀ ਕਿ ਜੇ ਕਾਮਯਾਬ ਰਿਹਾ ਇਹ ਪੂਰਾ ਕੰਮ।